ਕੀ ਹਾਲ ਚਾਲ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ। ਲਓ ਵੀ ਆ ਗਿਆ ਤੁਹਾਡਾ ਆਪਣਾ ਭਰਾ JASS JAWANDHA ਨਵੀਂ ਵੀਡੀਓ ਦੇ ਨਾਲ। ਬਹੁਤ ਦਿਨਾਂ ਬਾਅਦ ਨਵੀਂ ਵੀਡੀਓ ਲੈ ਕੇ ਆਇਆ। ਪਤਾ ਨਹੀਂ ਕਿਵੇਂ ਯਾਦ ਆ ਗਿਆ ਵੀ ਤੂੰ ਵੀਡੀਓ ਵੀ ਬਣਾਉਣਾ ਜੱਸੇ, YouTube ਤੇ ਵੀਡੀਓ ਵੀ ਪਾ ਲਿਆ ਕਰ। ਇੰਸਟਾਗ੍ਰਾਮ ਤੇ ਥੋੜੀ ਜਿਹੀ ਖਰਾਬੀ ਚੱਲ ਰਹੀ ਸੀ, ਉਹਦੇ ਕਰਕੇ ਹੁਣ ਆਪਾਂ ਥੋੜਾ ਜਿਹਾ YouTube ਤੇ ਜ਼ੋਰ ਦਿੱਤਾ ਹੋਇਆ। ਇੰਸਟਾਗ੍ਰਾਮ ਤੇ ਰਿਪੋਰਟ ਪੈ ਗਈ ਤਾਂ ਉਹਦੇ ਕਰਕੇ ਇੰਸਟਾਗ੍ਰਾਮ ਨਹੀਂ ਪਾਈ ਹੈ, ਉਹਦੇ ਕਰਕੇ ਆਪਣੀ ਇੱਕ ਵੀਡੀਓ ਰਿਮੂਵ ਕਰਤੀ, ਉਹਦੇ ਕਰਕੇ ਅੱਜ ਇੰਸਟਾਗ੍ਰਾਮ ਥੋੜਾ ਜਿਹਾ ਕਬਜੀ ਹੋਈ ਵੇ ਇੰਸਟਾਗ੍ਰਾਮ ਨੂੰ। ਤੇ ਆ ਗਿਆ ਅੱਜ ਦੀ ਨਵੀਂ ਵੀਡੀਓ ਲੈ ਕੇ, ਕਰਦੇ ਆ ਕਟਈਆਂ ਦਾ ਕਟਾਪਾ ਤੇ ਆ ਗਿਆ ਸਾਰਿਆਂ ਦਾ ਪਾਪਾ।
हाथों में झड़ी है, कोई असला तो नहीं। मोहतरमा आज मैंने साड़ी पहनी है, कोई मसला तो नहीं। हाँ जी, ਚੱਕੋ ਫਿਰ ਸਾੜੀ।
मेरे हाथों में ये जड़ी है, कोई मसला तो नहीं। <laughs> मैंने आज साड़ी पहनी है, ਚੱਕੋ ਸਾੜੀ। <laughs> ਆ ਦੇਖ ਲਓ, ਇਹਨੂੰ ਏਦਾਂ ਨਾ ਕੁਛ ਕਹੋ, ਇਹ ਜਿੱਥੇ ਮਿਲ ਜੇ ਇਹਦੇ ਜੁੱਤੀ ਫੇਰੋ ਚੰਗਾ ਤਰ੍ਹਾਂ, ਇਹਦੇ ਹੱਥ ਫੇਰੋ, ਇਹਨੂੰ ਫੇਰ ਪਤਾ ਲੱਗੂ। ਦੇਖ ਲਓ ਲੈ, ਇਹਨੂੰ ਪਤਾ ਹੀ ਨਹੀਂ ਲੱਗਦਾ ਬੋਲਣਾ ਕੀ ਹੈ। ਲੈ ਚੱਕੋ ਸਾੜੀ ਲੈ, ਜੇ ਕਿਸੇ ਨੇ ਚੱਕਤੀ ਫਿਰ ਚੱਕੇਗੀ, ਫਿਰ ਕਹਿੰਦੇ ਤੁਹਾਨੂੰ ਮਾੜਾ ਬੋਲਦਾ। ਹੁਣ ਆਪ ਹੀ ਲੱਗੀ ਪਈ ਹੈ, ਦੇਖ ਲਓ, ਇਹਨੂੰ ਪਤਾ ਲੱਗ ਗਿਆ ਮੈਂ ਵੀਡੀਓ 'ਚ ਗਲਤ ਬੋਲਤਾ, ਪਰ ਇਹਨੂੰ ਐ ਪਤਾ ਵੀ ਹਾਂ ਜੇ ਇਹਨੂੰ ਅਪਲੋਡ ਕਰਤੀ ਤਾਂ ਲੋਕ ਥੱਲੇ ਗਾਲਾਂ ਵੀ ਕੱਢਣਗੇ ਤੇ ਵੀਡੀਓ ਚੱਲੂਗੀ ਬਹੁਤ। ਕੁਛ ਨਹੀਂ ਹੁੰਦਾ, ਚੱਕ ਦੇ ਜਾਂਦੇ ਸਾੜੀ, ਜਲੂਸ ਤਾਂ ਕੱਢਣਾ ਹੀ ਆ ਤਾਂ। ਚੱਕੋ ਭਾਈ ਸਾੜੀ।
ਤੇ ਮੈਂ ਤੁਹਾਡੀ ਆਪਣੀ ਪਰੀ। ਜਿਵੇਂ ਕਿ ਮੈਂ ਹੁਣ ਬੇਨਤੀ ਨਹੀਂ ਕਰੂੰਗੀ ਮੁੰਡਿਓ, ਮੈਂ ਸਿੱਧਾ ਅਲਰਟ ਕਰੂੰਗੀ, ਉਹ ਵੀ ਉਹ ਮੁੰਡਿਆਂ ਨੂੰ ਜਿਹੜੇ ਦੂਜਿਆਂ ਦੀ ਕੁੜੀਆਂ ਦਾ ਮੁੱਲ ਪਾਉਂਦੇ ਆ। ਤੇ ਜਿੱਦਣ ਮੈਂ ਤੁਹਾਡੀ ਭੈਣ ਦੇ ਮੁੱਲ ਪਾਉਣੇ ਸਟਾਰਟ ਕਰਤੇ ਨਾ, ਉਦਣ ਪਤਾ ਨਹੀਂ ਲੱਗਣਾ ਪਿੱਤਲ ਦੀ ਗੋਲੀ ਇੱਧਰੋਂ ਆਈ ਆ ਕਿ ਉਧਰੋਂ ਆਈ ਆ, ਵਜੀ ਸਿੱਧਾ ਠੱਕ ਕਰਕੇ ਹੀ ਆ। ਤੇ ਹਾਂਜੀ, ਚੱਕੋ ਫਿਰ ਪਰੌਂਠੇ ਨਾਲ ਨਿੰਬੂ ਪਾਣੀ।
समझ रहे हो? समझ रहे हो आप? समझ रहे हो ना?
ਮੈਂ ਤੁਹਾਡੀ ਆਪਣੀ ਪਰੀ। ਹੱਥ ਬੰਨ ਕੇ ਬੇਨਤੀ ਹੈ, ਹੁਣ ਨਾ ਟੱਟੀ ਕਰੀ, ਰੱਬ ਦਾ ਵਾਸਤਾ।
ਮੈਂ ਜਦੋਂ ਤੁਹਾਡੀਆਂ ਭੈਣਾਂ ਦੇ ਮੁੱਲ ਪਾਉਣ ਲੱਗ ਗਈ, ਪਤਾ ਨਹੀਂ ਲੱਗਣਾ ਪਿੱਤਲ ਦੀ ਗੋਲੀ ਇਧਰੋਂ ਆਊਗੀ ਕਿ
ਇਧਰੋਂ ਆਊਗੀ। ਉਹ ਤੂੰ ਤਾਂ ਆਪਦੇ ਮੁੱਲ ਆਪ ਹੀ ਪਾਈ ਜਾਨੀ ਐ, ਆਪਦਾ ਜਲੂਸ ਆਪ ਹੀ ਕਢਾਈ ਜਾਨੀ ਐ। ਜਿਹੇ ਜਿਹੇ ਤੇਰੇ ਲੱਛਣ ਨੇ, ਗਾਹਾਂ ਜਾ ਕੇ ਤੇਰਾ ਵਿਆਹ ਵੀ ਨਹੀਂ ਹੋਣਾ। ਘਰ ਦੇ ਵੀ ਕਹਿੰਦੇ ਹੋਣਗੇ ਟਾਈਮ ਨਾਲ ਹੀ ਸੌਂ ਜਾਂਦੇ ਜਿੱਦੇ ਇਹ ਹੋਈ ਸੀ।
ਤੇ ਮੈਂ ਅੱਜ ਇੱਕ ਗੱਲ ਕਰਨਾ ਚਾਹੂੰਗੀ, ਭਾਵੇਂ ਸਾਰਿਆਂ ਨੂੰ ਮਾੜੀ ਲੱਗੇ ਭਾਵੇਂ ਚੰਗੀ ਲੱਗੇ, ਕਿਉਂਕਿ ਕੁੜੀਆਂ ਵਾਂ, ਠੀਕ ਆ, ਕੁੜੀਆਂ ਮਤਲਬ ਮੁੰਡੇ ਚਲੋ ਲੈ ਲਓ ਹਨਾ, ਮੁੰਡੇ ਹੈਗੇ ਆ ਜਗ੍ਹਾ ਜਗ੍ਹਾ ਮੂੰਹ ਮਾਰਦੇ ਆ ਹਨਾ, ਜਿਹੜੇ ਵੀ ਮੁੰਡੇ ਆ ਹਨਾ, ਤੇ ਉਹ ਮਤਲਬ ਮੁੰਡੇ 2, 3, 4, 5 GF ਵੀ ਰੱਖ ਲੈਣਾ, ਮਹੱਲੇ ਵਾਲੇ ਕੁਛ ਨਹੀਂ ਕਹਿੰਦੇ। ਤੇ ਕੁੜੀਆਂ ਕੁੜੀਆਂ ਚਲੋ ਵਿਸ਼ਵਾਸ ਕਰ ਲੈਂਦੀ ਆ ਜਿਵੇਂ ਵੀ ਹਨਾ, ਤੇ ਅਗਲਾ ਚਲੋ ਵਿਸ਼ਵਾਸਘਾਤ ਕਰ ਜਾਂਦਾ ਵਾ, ਚਲੋ ਮੁੱਕਰ ਗਿਆ ਤੇ ਮਰ ਗਿਆ ਸਮਝ ਲਓ ਹਨਾ। ਤੇ ਚਲੋ ਦੂਜੀ ਵਾਰੀ ਉਹ ਆਪਣਾ ਮਤਲਬ ਕਿ ਪਿਆਰ ਲੱਭਣ ਦੀ ਕੋਸ਼ਿਸ਼ ਕਰਦੀ ਆ, ਠੀਕ ਹੈ ਨਾ। ਤੇ ਜੇ ਆਪਾਂ ਕੋਈ ਦੂਜਾ ਵੀ ਚੁਣ ਲਈਏ ਨਾ, ਤੇ ਬਈ ਹੁਣ ਲੋਕੀ ਇੰਨੀਆਂ ਗੱਲਾਂ ਸੁਣਾਉਂਗੇ ਨਾ, ਇੰਨੀਆਂ ਗੱਲਾਂ ਸੁਣਾਉਂਗੇ ਨਾ, ਕਿਤੇ ਕਹਿਣ ਦੀ ਹੱਦ ਨਹੀਂ ਆ। ਕੁੜੀਆਂ ਨੂੰ ਜੀਣ ਨਹੀਂ ਦਿੰਦੇ ਮਹੱਲੇ ਵਾਲੇ। ਹੁਣ ਚਲੋ ਠੀਕ ਆ, ਤੁਸੀਂ ਕਹਿੰਦੇ ਕੁੜੀਆਂ ਭਾਵੇਂ ਮਾੜੀ ਆ, ਹੁਣ ਸਾਡੇ ਚਲੋ ਰੱਬ ਤੋਂ ਲੈ ਲਓ ਹਨਾ, ਤੁਸੀਂ ਰੱਬ ਦੀ ਪੂਜਾ ਕਰਦੇ ਹੋ। ਹੁਣ ਤੁਸੀਂ ਦਰੋਪਦੀ ਵੀ ਵੇਖੀ ਹੋਣੀ, ਠੀਕ ਹੈ ਨਾ, ਤੇ ਉਹ ਤੁਹਾਡੇ ਮਾਤਾ ਹੈਗੇ ਆ, ਗੁਰੂ ਹੈਗੇ ਆ, ਠੀਕ ਆ, ਤੇ ਉਹਨਾਂ ਦੇ ਵੀ 5 ਵਿਆਹ ਹੋਏ ਸੀਗੇ, ਠੀਕ ਹੈ ਨਾ। ਤੇ ਮੈਂ ਕਹਿੰਦੀ ਆ ਲੋਕੀ ਅੱਜ ਕੱਲ੍ਹ ਨਾ ਭਗਵਾਨਾਂ ਨੂੰ ਵੀ ਨਹੀਂ ਜੀਣ ਦਿੰਦੇ, ਤੇ ਨਾ ਚਲੋ ਕੁੜੀਆਂ ਨੂੰ ਬਦਨਾਮ ਕਰਕੇ ਨਾ ਉਹੀ ਭਗਵਾਨਾਂ ਦੀ ਪੂਜਾ ਕਰਦੇ ਹੋ, ਠੀਕ ਆ। ਤੇ ਕੁੜੀਆਂ ਵੀ ਇੱਕ ਭਗਵਾਨ ਦੇ ਸਮਾਨ ਹੀ ਹੁੰਦੀ ਆ ਵੇਖਿਆ ਜਾਵੇ ਤੇ। I hope ਤੁਸੀਂ ਮੇਰੀ ਗੱਲ ਸਮਝ ਗਏ ਹੋਵੋਗੇ।
ਲੈ ਹੈ ਕੋਈ ਇਹਦੀ ਗੱਲ 'ਚ ਤਰਕ ਹੈ ਕੋਈ? ਭਗਵਾਨਾ, ਲੈ ਉਹ ਭਗਵਾਨ ਹੁੰਦਾ, ਭਗਵਾਨਾ ਨਹੀਂ। ਐ ਸੁੱਕ ਭਗਵਾਨ ਨਾ ਕਹਿ ਤਾ।
ਕੁੜੀਆਂ ਜੇ 5 ਬੁਆਏਫ੍ਰੈਂਡ ਬਣਾ ਲੈਣ, ਮੁੰਡੇ ਜੇ 5 ਗਰਲਫ੍ਰੈਂਡਾਂ ਬਣਾ ਲੈਣ, ਦਰੋਪਦੀ ਵੀ ਪਾਂਡਵ ਵੀ।
ਸਾਰਾ ਬ੍ਰਹਿਮੰਡ ਤਾਂ ਵੀਡੀਓ 'ਚ ਇਕੱਠਾ ਕਰਤਾ। ਤੂੰ ਹੀ ਕਹਦੇ ਮੈਂ ਭੋਰਨੀ ਐ, ਟੱਟੀ ਕਰਨੀ ਐ, ਤੂੰ ਹੀ ਕਹਦੇ ਮੈਂ ਜਲੂਸ ਕੱਢਣਾ। ਓਏ ਆਪਦਾ ਘਰ ਨਾਲੋਂ ਇੱਕ ਕਮਰਾ ਅੱਡ ਕਰਾ ਲੈ, ਘਰਦਿਆਂ ਦੀ ਵੀ ਬੇਇੱਜ਼ਤੀ ਕਰਾਈ ਜਾਨੀ ਐ। ਤੈਨੂੰ ਕੋਈ ਪਤਾ ਲੱਗਦਾ? ਸੈਰੀ ਕਰੀ ਐ ਤਾਂ ਕੋਈ ਗੱਲ ਸੁਣੀ ਜੱਜ ਦੀ, ਟੱਟੀ ਕਰੀ ਐ ਜਮਾ ਤਾਂ। ਭਗਵਾਨਾਂ ਦਾ ਵੀ ਪੰਜ ਵਿਆਹ ਕੁੜੀ ਕਰ ਲੈ, ਲਾਈਫ ਪਾਰਟਨਰ ਭਾਲਦੀਆਂ ਉਹ ਨਾ ਨਾ ਉਹ ਲੈ। ਉਹ ਯਾਰ ਗੱਲ ਹੈ ਕੋਈ ਇਹ? ਮੈਨੂੰ ਪਹਿਲਾਂ ਐ ਦੱਸ ਵੀ ਡਾਕਟਰ ਕੀ ਕੀ ਕਹਿੰਦਾ, ਕਦੋਂ ਕੁ ਤੱਕ ਠੀਕ ਹੋ ਜਾਏਂਗੀ ਤੂੰ? ਜਿਹੜੀ ਮੈਨੂੰ 600 ਯੂਨਿਟ ਮਿਲਦੀ ਹੈ ਨਾ ਸਾਡੇ ਘਰ ਦੀ, 600 ਦੇ 600 ਦੇ ਇਹਨੂੰ ਝਟਕੇ ਲਵਾ ਦੋ। ਮੈਂ ਤਾਂ ਕਹਿਣਾ ਮੈਨੂੰ ਨਹੀਂ ਲੋੜ ਯੂਨਿਟਾਂ ਦੀ, ਇਹਨੂੰ ਝਟਕੇ ਲਵਾ ਦੋ। ਪਹਿਲਾਂ ਪਹਿਲਾਂ ਮੈਨੂੰ ਐ ਦੱਸ ਵੀ ਤੂੰ ਹੁਣੀ ਐਵੇਂ ਹੋਈ ਐ ਕਿ ਸ਼ੁਰੂ ਤੋਂ ਹੀ ਐਵੇਂ ਐ, ਤੇਰੇ ਦਿਮਾਗ 'ਚ ਨੁਕਸ ਹੈਗਾ? ਚੱਕੋ ਝਟਕੇ, ਚੱਕੋ ਝਟਕੇ।
ਜੈ ਸ਼੍ਰੀ ਕ੍ਰਿਸ਼ਨ ਗਾਇਸ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਰੋਜ਼ ਗੀਤਾ ਦਾ ਇੱਕ ਸ਼ਲੋਕ ਪੜ੍ਹਦੀ ਹਾਂ।
ਆਹ ਦੇਖ ਲਓ ਲੈ, 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਮੈਂ ਗੀਤਾ ਵੀ ਪੜ੍ਹਦੀ ਆ ਵੀ ਮੈਂ ਸਿੱਖ ਜਾ।
ਸੋ ਤੁਸੀਂ ਸਾਰੇ ਜਣੇ ਵੀ ਗੀਤਾ ਦਾ ਇੱਕ ਸ਼ਲੋਕ, ਕਿਉਂਕਿ ਮੈਂ ਜ਼ਿਆਦਾ ਤਾਂ ਨਹੀਂ ਪੜ੍ਹਦੀ, ਮੈਨੂੰ ਇੱਦਾਂ ਹੁੰਦਾ ਕਿ ਮੈਨੂੰ ਸਮਝ ਨਹੀਂ ਆਉਣਾ, ਤੇ ਮੈਂ ਇੱਕੋ ਹੀ ਪੜ੍ਹਦੀ ਹਾਂ ਤੇ ਮੈਂ ਉਹਨੂੰ ਸਿੱਖਦੀ ਵੀ ਹਾਂ ਤੇ ਉਹਦੇ 'ਤੇ ਚੱਲਦੀ ਵੀ ਹਾਂ ਉਹ ਰੂਲਸ 'ਤੇ, ਤੇ ਮੈਂ ਸਮਝਦੀ ਵੀ ਹਾਂ। ਤੇ ਤੁਸੀਂ ਸਾਰੇ ਜਣੇ ਗੀਤਾ ਪੜ੍ਹੋ ਤੇ ਤੁਹਾਡੀ ਜ਼ਿੰਦਗੀ ਸਵਰਗ ਹੋ ਜਾਣੀ ਹੈ, ਕਿਉਂਕਿ ਮੇਰੇ ਕ੍ਰਿਸ਼ਨ ਜੀ ਹੈ ਹੀ ਇੱਦਾਂ ਦੇ। ਜੈ ਸ਼੍ਰੀ ਕ੍ਰਿਸ਼ਨ ਗਾਇਸ।
लेकिन यार यहाँ मैं पिघल गया।
ਤੂੰ ਇਹ ਨਾ ਪੜ੍ਹਿਆ ਕਰ, ਤੂੰ ਇਹ ਪੜ੍ਹਿਆ ਕਰ ਖੁਦਕੁਸ਼ੀ ਕੈਸੇ ਕਰੇ, ਇਹੋ ਜਿਹੀਆਂ ਕਿਤਾਬਾਂ ਪੜ੍ਹਿਆ ਕਰ। ਉਹ ਗੀਤਾ ਚ ਐ ਲਿਖਿਆ ਹੋਇਆ ਵੀ ਨੰਗੇ ਹੋ ਕੇ ਵੀਡੀਓ ਪਾਓ, ਜਲੂਸ ਕੱਢੋ, ਇੰਟਰਨੈਟ ਤੇ ਗੰਦ ਪਾਓ। ਤੂੰ ਨਹਿਰ ਨੂਹਰ 'ਚ ਛਾਲ ਮਾਰ, ਠੀਕ ਹੈ ਨਾ? ਇਹ ਤੇਰੇ ਵੱਸ ਦਾ ਰੋਗ ਨਹੀਂ ਹੈਗਾ ਗੀਤਾ। ਕਾਨੂੰਨ ਪਵਿੱਤਰ ਨੂੰ ਆਪਦੇ ਨਾਂ ਨਾਲ ਜੋੜੀ ਜਾਂਦੀ ਹੈ। ਸਾਨੂੰ ਪਤਾ ਹੀ ਹੈ ਤੂੰ ਕੀ ਕੀ ਗੰਦ ਪਾ ਰਹੀ ਹੈ। ਗੀਤਾ ਪੜ੍ਹਦੀ ਹੈ ਤੂੰ, ਨੰਗ ਪੁਣੇ ਤੋਂ ਬਿਨਾਂ ਤਾਂ ਕੀਤਾ ਹੀ ਕੀ ਹੈ ਸਾਰੀ ਉਮਰ ਇੱਥੇ।
अरे बाप रे, ये तो धोती खोल रहा है।
ਗੀਤਾ ਸਿਖਾਉਂਦੀ ਹੈ, ਹੈਂ, ਵੀ ਇੰਟਰਨੈਟ ਤੇ ਵੀਡੀਓ ਪਾਓ ਤੇ ਕੱਪੜੇ ਲਾਹੋ ਸ਼ਰੇਆਮ। ਬੱਸ ਕਰ, ਬੱਸ ਕਰ, ਉਹ ਤੇਰੇ ਮੂੰਹੋਂ ਇਹ ਲਫ਼ਜ਼ ਵਧੀਆ ਨਹੀਂ ਲੱਗਦੇ। ਤੂੰ ਤਾਂ ਪੰਜਾਬ ਦੀ ਮਸ਼ਹੂਰ ਹਸਤੀ ਐ। ਹਾਹਾ ਕੱਟ ਦਿਓ, ਗੱਗਾ ਲਾ ਲਿਓ ਮੂਹਰੇ ਆਪ ਹੀ ਮੁੱਢਿਓ, ਠੀਕ ਹੈ ਨਾ? ਮੈਂ ਨਹੀਂ ਬੋਲ ਸਕਦਾ ਇੱਥੇ, विवाद हो जाएगा, मैं नहीं बोलूंगा ये शब्द, ठीक है ना? आप अपने आप लगा लेना, ठीक है ना? घर वालों ने बोला है हम जमानत नहीं करवाएंगे। ਕਦੇ ਤਾਂ ਮੈਂ ਸੋਚਦਾ ਵੀ ਮਾਤਾ ਵੀ ਇੰਨੀ ਵਿਹਲੀ ਵੀ ਜਣੇ ਖਣੇ ਚ ਆ ਜਾਂਦੀ ਹੈਗੀ। ਇਹਦੀ ਜੀਭ ਫੜੋ ਪਲਾਸ ਨਾਲ। ਜਿਹੜਾ ਵੀ ਦੇਖੋ ਪੰਜਾਬ 'ਚ, ਲੈ ਓਏ ਹੱਦ ਹੋ ਗਈ ਯਾਰ ਤੁਹਾਡੀ ਵੀ। ਅੱਛਾ ਮਾਤਾ ਵਿਹਲੀ ਐ ਵੀ ਹਰੇਕ ਚ ਆ ਜਾਂਦੀ ਐ ਮਾਤਾ, ਜੁੰਡੇ ਖੋਲ ਕੇ ਸਾਰੇ ਪਿੰਡ ਨੂੰ, ਹਰੇਕ ਹੀ ਬਾਬਾ। ਹੁਣ ਤਾਂ ਮੈਂ ਵੀ ਸੋਚਦਾ ਵੀ ਬਾਬਾ ਹੀ ਬਣ ਜਾ, ਬਾਲ ਤਾਂ ਮੇਰੇ ਵੀ ਹੈਗੇ ਨੇ, ਤੇ ਦੋ ਤਿੰਨ ਵਾਰੀ ਜੁੰਡੇ ਹੀ ਹਿਲਾਉਣੇ ਨੇ, ਲੋਕ ਤਾਂ ਲਿਟਦੇ ਫਿਰਨਗੇ ਮੂਹਰੇ। ਜਿਹਦਾ ਕੁਛ ਨਹੀਂ ਬਣਦਾ ਉਹ ਬਾਬਾ ਬਣ ਜਾਂਦਾ, ਚੱਕ ਕੇ ਜੀਭ ਜੀ ਕੱਢ ਕੇ ਲੈ ਉਹ ਤੁਹਾਡੀ ਉਹ ਭੈਣ ਨੂੰ ਉਈ ਮਾਤਾ ਕਿਤੇ, ਮਾਤਾ ਵੀ ਕਹਿੰਦੀ ਹੋਊ ਵੀ ਕੀ ਯਾਰ ਮੇਰੇ ਨਾਂ ਤੇ ਵੀ ਲੈ। ਲੋਕ ਦੇਖ ਲੈ ਮੂਹਰੇ ਚੌਂਕੜੀਆਂ ਮਾਰੀ ਬੈਠੇ ਨੇ। ਉਹ ਜਾ ਕੇ ਯਾਰ ਜਿੱਥੇ ਤੁਹਾਨੂੰ ਤਾਂ ਗੁਰਦੁਆਰਾ ਮਸਜਿਦ, ਜਿੱਥੇ ਤੁਸੀਂ ਮੰਦਿਰ ਜਾਂਦੇ ਹੋ ਯਾਰ, ਤੁਸੀਂ ਉੱਥੇ ਜਾਓ, ਇਹਨਾਂ ਮੂਹਰੇ ਕੀ ਹੈ? ਦੋ ਤਿੰਨ ਵਾਰੀ ਸਿਰ ਹਿਲਾ ਦੇ ਲੋਕ ਨੇ ਵੀ ਮਾਤਾ ਆ ਗਈ, ਮਾਤਾ ਆ ਗਈ, ਮਾਤਾ ਆ ਗਈ ਤੇ ਮਾਤਾ ਆ ਗਈ। ਮਾਤਾ ਇੰਨੀ ਵਿਹਲੀ ਨਹੀਂ ਹੈਗੀ ਜਿਹੜੀ ਇਹੋ ਜਿਹੇ ਪਖੰਡੀਆਂ ਚ ਆਊਗੀ। ਕੋਈ ਮੱਥਾ ਜਿਹਾ ਲਾਲ ਕਰਕੇ ਬਹਿ ਜਾਂਦਾ। काम बना बिगड़ा बनेगा भाई। ਪਾਦ ਮਾਰਾ ਹੈ ਪਾਦ? ਨਹੀਂ ਬਾਬਾ ਜੀ, ਪਾਦ ਮਾਰੋ, ਕਿਰਪਾ ਵਹੀਂ ਪੇ ਰੁਕੀ ਹੋਈ। ਲੈ ਆਹ ਦੇਖ ਲਓ, ਲੈ ਇਹਨਾਂ ਨੇ ਅੱਡ ਸ਼ਰਮ ਲਾਹੀ ਪਈ ਹੈ। ਉਹ ਭਰਾਵੋ, ਉਹ ਤੁਹਾਨੂੰ ਆਪਦੇ ਧਰਮ 'ਚ ਕੋਈ ਕਮੀ ਪੇਸ਼ੀ ਹੁੰਦੀ ਹੈ? ਗੁਰੂ ਸਾਹਿਬ ਕੁਰਬਾਨੀਆਂ ਦਿੰਦੇ ਮਰ ਗਏ ਤੇ ਆਪਣੇ ਵਾਲੇ ਦੂਏ ਧਰਮ 'ਚ ਜਾ ਕੇ ਲੈ ਐਂ ਕੁਛ ਕਰਨਾ। ਓਏ ਐਂ ਕਰਨਾ ਦੀ ਘਰੇ ਨੱਚ ਲੋ ਡੀਜੇ ਲਾ ਕੇ। ਪੱਗਾਂ ਸਿਰ ਤੇ ਬੰਨੀਆਂ ਨੇ ਯਾਰ ਤੁਸੀਂ, ਮੈਂ ਕਹਿਣਾ ਤੁਹਾਡੇ ਤੇ ਹੈਰਾਨ ਆ ਤੁਹਾਡੇ ਤੇ।
तुम्हारे ना घर में कोई ऐसा अज्ञात शत्रु है जो चाहता नहीं कि तुम्हारी समृद्धि कारक हो जाए, क्योंकि तुम्हारे बच्चे विदेश में सेटल है, उनके दिमाग में ये चीज जो है आई थी कि तुम कहीं कल को सेटल ना हो जाओ,
ਆਹ ਦੇਖ ਲਓ ਲੈ, ਐਡੇ ਐਡੀਆਂ ਦਾੜੀਆਂ ਨੇ, ਸਿਰ ਤੇ ਦਮਾਲਾ ਬੰਨਿਆ, ਉਹ ਪਰਾਂ ਪੱਗ ਵਾਲਾ ਮੇਰੇ ਵਰਗਾ ਬੈਠਾ ਇੱਕ ਕੋਚੂ ਜਿਹਾ ਬਣਿਆ, ਦੇਖੀ ਐਂ ਬੈਠਾ ਵੀ ਕਿਸੇ ਨੂੰ ਪਤਾ ਨਾ ਲੱਗ ਜੇ।
व्यवस्था ना हो जाए। इसी चीज के कारण पहली व्यवस्था तो उसी को बांधा गया जो विदेश में बैठा हुआ है, मैं बताऊं। और ये लड़का परेशान है, लगभग 1 साल से ज्यादा डिप्रेशन के अंदर है। ये डिप्रेशन किसी चीज का नहीं, डिप्रेशन है उसको इसी चीज का कि मैं कुछ कर पाऊंगा, नहीं कर पाऊंगा, मिलेगा। सिर्फ ये इसके मन में जो है सर्कमस्टेंस है और कुछ नहीं है इसका।
ਉਹ ਬਾਬੇ ਦਾ ਕਿ ਉੱਥੇ ਮੇਰੇ ਕੋ
Here I come.
ਬਾਬੇ ਕੋ ਕੀ ਕਰਨ ਜਾਂਦੇ ਹੋ ਤੁਸੀਂ? ਹੈਂ? ਬਾਬਾ ਕੀ ਕਰੂਗਾ? ਬਾਬਾ ਤਾਂ ਆਪ ਤੁਹਾਡੇ ਸਹਾਰੇ ਬਣਿਆ।
ਬਾਬਾ ਇਹਨਾਂ ਨੂੰ ਦੋ ਕੇਲੇ ਸਿੱਟ ਦਿੰਦਾ ਚੱਕ ਕੇ ਐਂ ਗੋਦੀ 'ਚ, ਹਾਂ ਬਾਬੇ ਜੀ ਕੰਮ ਬਣ ਗਿਆ। ਉਹ ਜਦੋਂ ਤੁਸੀਂ ਇੰਨਾ ਟਾਈਮ ਤੁਹਾਨੂੰ ਆਪਦੇ ਗੁਰੂ ਤੇ ਹੀ ਨਹੀਂ ਯਕੀਨ, ਫਿਰ ਬਾਬੇ ਦਾ ਕੀ ਉੱਥੇ ਉਹ ਕਰਨ ਗਏ ਹੋਗੇ? ਮੇਰੇ ਤੋਂ ਸੁਣਦੇ ਹੋ ਗਾਲਾਂ ਫਿਰ। ਹੱਦ ਹੋ ਗਈ ਯਾਰ ਤੁਹਾਡੀ। ਭੈਣ ਇੱਕ ਤਾਂ ਇੰਨੇ ਬਾਬੇ ਨਿਕਲੇ ਨਾ, ਜਿਵੇਂ ਮੀਂਹ ਪੈ ਡੱਡੂ ਨਹੀਂ ਹੁੰਦੇ। ਇੰਸਟਾਗ੍ਰਾਮ ਤੇ ਨਿਰੇ ਹੀ ਬਾਬੇ ਨੇ, ਕੋਈ ਕੋਈ ਕਿਵੇਂ ਬੈਠਾ ਕੁਰਸੀ ਤੇ, ਕੋਈ ਕਿਵੇਂ ਬੈਠਾ, ਐ ਬਹਿ ਜਾਂਦੇ ਨੇ, ਲਾਲ ਜੀ ਲਾਲ ਲਕੀਰ ਮੂੰਹ ਤੇ। दूरदर्शन में माता का उपवास कराओ इनको। तुम ऐसे करो, चांदी का छतर चढ़वा कर जाओ यहाँ पर, ठीक है ना? किलो का, किलो का। और बाबा जी को 20,000 रुपये देके जाओ, बाबा जी तुमको लूटेगा, ठीक है ना? तब फिर तुम लौट आओगे, तुमको पता चलेगा कि बाबा जी का ठुल्लू। हाँ ਓਏ ਇਹ ਨਹੀਂ ਬੋਲਣਾ ਹੈਗਾ ਤਾਂ ਗੱਲ ਹੈ, ਗਲਤ ਗੱਲ ਹੈ ਤੇਰੀ।
ਓ ਤੂੰ ਜੂਲੀਅਟ ਜੱਟ ਦੀ ਨੀ, ਤੇਰੇ ਤੋਂ ਨਿਗਾਹ ਹਟਦੀ ਨੀ। ਹਾਏ ਜੱਟੀਏ ਪੰਜਾਬ ਦੀਏ, ਹਾਏ ਨੀ ਹਾਏ ਜੱਟੀਏ ਪੰਜਾਬ ਦੀਏ। ਓ ਤੇਰਾ ਲਿਸ਼ਕਦਾ ਕੋਕਾ ਨੀ, ਮੈਂ ਕਿਹਾ ਤੈਨੂੰ ਪੱਟਣਾ ਔਖਾ ਨੀ। ਹਾਏ ਫੁੱਲ ਨੀ ਗੁਲਾਬ ਦੀਏ, ਹਾਏ ਨੀ ਹਾਏ ਫੁੱਲ ਨੀ ਗੁਲਾਬ ਦੀਏ।
ਮਹਾਰਾਜਾ ਬੱਲੂ ਝੁਰਲੂ ਦਾਸ ਜੀ, ਉਹ ਭੈਣੇ ਗਰਮੀ ਨੇ ਚਿੱਤੜਾਂ ਤੇ ਫੋੜੇ ਕਰੇ ਪਏ ਨੇ। ਸਾਲਾ ਪਾਣੀ ਇੰਨਾ ਤੱਤਾ ਹੁੰਦਾ, ਲੈਟਰਨ ਕਰਨ ਨੂੰ ਜੀ ਕਰਦਾ, ਉੱਥੇ ਜਾਂਦੇ ਇੰਨੀ ਗਰਮੀ ਆ ਜਾਂਦੀ। ਤੂੰ ਓਏ ਸ਼ੇਰਵਾਨੀ ਪਾਈ ਫਿਰਦਾ, ਤੈਨੂੰ ਸ਼ਰਮ ਸ਼ਰਮ ਆਉਂਦੀ ਆ ਕਿ ਨਹੀਂ ਓਏ? ਉਹ ਤੇਰਾ ਦਿਮਾਗ 'ਚ ਨੁਕਸ ਆ। ਚਲੋ ਵਿਆਹ ਹੋਵੇ ਬੰਦਾ ਮੰਨ ਲੇ ਵੀ ਪਾ ਲੇ। ਆਹ ਦੇਖ ਲੋ ਲੈ ਭੈਣਾ, ਅੰਤਾਂ ਦੀ ਗਰਮੀ ਪੈ ਚਿੱਤੜਾਂ ਦੇ ਫੋੜੇ ਹੋਏ ਪਏ ਨੇ ਤੇ ਭੈਣੇ ਇਹ ਭੈਣ ਸ਼ੇਰਵਾਨੀ ਪਾਈ ਫਿਰਦਾ। ਹਾਏ ਉਹ ਰੱਬਾ ਮੇਰਿਆ। ਮਹਾਰਾਜਾ ਝੁਰਲੂ ਪ੍ਰੀਤ ਜੀ, ਬਸ ਕਰੋ। ਕਿੱਦਾਂ ਲੱਗੀ ਫਿਰ ਅੱਜ ਦੀ ਆਪਣੀ ਵੀਡੀਓ? ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਉਮੀਦ ਕਰਦਾ ਤੁਹਾਨੂੰ ਵੀਡੀਓ ਘੈਂਟ ਲੱਗੂਗੀ। ਏਦਾਂ ਹੀ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਪਿਆਰ ਬਣਾ ਕੇ ਰੱਖਿਓ। ਬਾਕੀ ਸਾਰਿਆਂ ਨੂੰ ਲਵ you ਆ, ਖੁਸ਼ ਰਹੋ, ਨਜ਼ਾਰੇ ਲਓ। ਲਾਈਕ, ਕਮੈਂਟ, ਸ਼ੇਅਰ ਜਰੂਰ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ ਜਿਹੜੇ ਵੀਡੀਓ ਦੇਖਣ ਆਉਂਦੇ ਆ ਬਾਹਰੋਂ ਬਾਹਰੋਂ ਅੰਦਰੋਂ ਜਿੰਨੇ ਵੀ ਆਉਣੇ ਆਉਂਦੇ ਆ। ਬਾਕੀ ਗਲਤੀ ਗੁਸਤਾਖੀ ਮਾਫ ਕਰਿਓ, ਬਸ ਇਦਾਂ ਪਿਆਰ ਬਣਾ ਕੇ ਰੱਖਿਓ। ਚਲੋ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। Love you.